ਗੱਲ ਸ਼ਰਧਾ ਦੀ ਗੁਰਮੁਖੋ, ਤੇ ਗੁਰੂ ਰਾਮਦਾਸ ਜਿਹਦੇ ਉੱਪਰ ਕਿਰਪਾ ਕਰਨ, ਸ਼ਰਧਾ ਫਿਰ ਉਹਦੀ ਵੱਜਦੀ ਜੇ ਗੁਰਮੁਖੋ। ਸੱਚੀ ਗੱਲ ਆਖਾਂ, ਸ਼ਰਧਾ ਵਾਲੇ ਹੀ ਗੁਰੂ ਰਾਮਦਾਸ ਦੇ ਦਰ ਤੋਂ ਝੋਲੀਆਂ ਪ੍ਰਭਾ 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 ਜਾਂਦੇ ਨੇ। ਜੇ ਗੁਰੂ ਰਾਮਦਾਸ ਮੌਜ ਵਿੱਚ ਆ ਜਾਣ ਨਾ, ਰਾਮਦਾਸ ਕਿਰਪਾ ਕਰਦੇ ਨੇ, ਉਹ ਝੋਲੀਆਂ ਭਰਨ ਵਾਲੇ ਵੀ ਬਣ ਜਾਂਦੇ ਨੇ। ਸਤਸੰਗੀਓ, ਕੁਝ ਸਿੱਖ ਵੀਰ ਨਾ ਐਮਪੀ ਮੱਧ ਪ੍ਰਦੇਸ਼ ਦੇ ਵਿੱਚ ਟ੍ਰੇਨ 'ਚ ਸਫ਼ਰ ਪਏ ਕਰਦੇ ਸਨ। ਉਹ ਟ੍ਰੇਨ 'ਚ ਸਫ਼ਰ ਕਰਦੇ ਪਏ ਨੇ ਤੇ ਸਾਹਮਣੇ ਇੱਕ ਨਾ ਮੁਸਲਮਾਨ ਪਰਿਵਾਰ ਬੈਠਾ ਹੈ, ਦੋ ਮੀਆਂ ਬੀਬੀ, ਇੱਕ ਉਹਨਾਂ ਦਾ ਬੱਚਾ। ਤੇ ਉਹ ਸਰਦਾਰ ਜੀ ਨੇ ਸਤਸੰਗੀਓ ਜਦੋਂ ਵੇਖਿਆ ਕਿ ਸਾਹਮਣੇ ਇੱਕ ਥੱਲੇ ਸੀਟ ਹੁੰਦੀ ਜਿੱਥੇ ਬੰਦਾ ਬੈਠਦਾ ਹੈ ਤੇ ਇੱਕ ਉੱਪਰ ਸੀਟ ਹੁੰਦੀ ਹੈ ਜਿਹੜਾ ਕਈ ਵਾਰ ਬੰਦਾ ਲੰਮੇ ਵੀ ਪੈ ਜਾਂਦਾ ਹੈ ਉਹਦੇ ਉੱਪਰ, ਲੋੜ ਪਵੇ ਉੱਤੇ ਬੰਦਾ ਲੰਮੇ ਪੈ ਜਾਂਦਾ। ਇੱਕ ਸੈਂਟਰ 'ਚ ਸੀਟ ਹੁੰਦੀ ਹੈ, ਬੰਦਾ ਲੋੜ ਪਵੇ ਉਹ ਵੀ ਖੋਲ੍ਹ ਲੈਂਦਾ ਹੈ। ਤੇ ਉਹ ਸਿੱਖ ਵੀਰ ਕੀ ਵੇਖਦੇ ਨੇ, ਇੱਕ ਮੁਸਲਮਾਨ ਪਰਿਵਾਰ ਸਾਡੇ ਸਾਹਮਣੇ ਸੀਟ ਤੇ ਬੈਠਾ ਹੈ, ਜਿਹੜੀ ਉੱਪਰਲੀ ਸੀਟ ਹੈ ਨਾ, ਉਹ ਸੀਟ ਤੇ ਇੱਕ ਬੜਾ ਸੁੰਦਰ ਕੱਪੜਾ ਵਿਛਿਆ ਹੋਇਆ ਹੈ ਤੇ ਕੱਪੜੇ ਦੇ ਉੱਪਰ ਨਾ ਇੱਕ ਬੜਾ ਸੋਹਣਾ ਭਾਂਡਾ ਰੱਖਿਆ ਹੋਇਆ ਹੈ ਤੇ ਉਹ ਭਾਂਡੇ ਦਾ ਮੂੰਹ ਵੀ ਸਾਫ਼ ਕੱਪੜੇ ਦਾ ਬੰਨਿਆ ਹੋਇਆ ਹੈ। ਤੇ ਉਹ ਸਿੱਖ ਵੀ ਸਹਿ ਸੁਭਾਏ ਉਹ ਮੁਸਲਮਾਨ ਪਰਿਵਾਰ ਨੂੰ ਆਖਣ ਲੱਗੇ, ਕਹਿੰਦੇ ਜੀ ਇਹ ਭਾਂਡੇ ਦੇ ਵਿੱਚ ਕੀ ਹੈ, ਬਰਤਨ ਵਿੱਚ ਕੀ ਹੈ? ਹੁਣ ਗੱਲ ਸੁਣਿਓ। ਅੱਗੋਂ ਉਹ ਮੁਸਲਮਾਨ ਪਰਿਵਾਰ, ਉਹ ਮੁਸਲਮਾਨ ਵੀਰ ਪਤਾ ਕੀ ਕਹਿੰਦਾ? ਕਹਿੰਦਾ ਸਰਦਾਰ ਜੀ ਇਸ ਬਰਤਨ ਵਿੱਚ ਹੈ ਆਬੇ ਹਯਾਤ। ਹੁਣ ਸਰਦਾਰ ਨੇ ਫਿਰ ਅਗਲੀ ਬੇਨਤੀ ਕੀਤੀ, ਕਹਿੰਦਾ ਜੀ ਭਾਈ ਸਾਹਿਬ ਇਹ ਆਬੇ ਹਯਾਤ ਕਿੱਥੋਂ ਲੈ ਕੇ ਆਏ ਜੀ? ਕਿਤੇ ਆਪਣੇ ਧਾਰਮਿਕ ਸਥਾਨ ਤੇ ਗਏ ਸੀ ਤੁਸੀਂ? ਤਾਂ ਅੱਗੋਂ ਮੁਸਲਮਾਨ ਵੀਰ ਨੇ ਦੋਵੇਂ ਹੱਥ ਜੋੜ ਲਏ, ਕਹਿੰਦਾ ਜੀ ਮੈਂ ਪੰਜਾਬ ਗਿਆ ਸਾਂ, ਪੰਜਾਬ ਵਿੱਚ ਅੰਮ੍ਰਿਤਸਰ ਸ਼ਹਿਰ ਹੈ, ਉੱਥੇ ਗੁਰੂ ਰਾਮਦਾਸ ਪਿਤਾ ਦਾ ਸਾਂਝਾ ਘਰ ਹੈ, ਇਹ ਆਬੇ ਹਯਾਤ ਉੱਥੋਂ ਲੈ ਕੇ ਆਇਆ। ਕਿਤੇ ਤੁਸੀਂ ਮੁਸਲਮਾਨ ਹੋ, ਉੱਥੋਂ ਆਬੇ ਹਯਾਤ ਲੈ ਕੇ ਆਏ ਹੋ, ਉੱਥੇ ਕਿਵੇਂ ਗਏ? ਉਹਨੇ ਫਿਰ ਗੱਲ ਸ਼ੁਰੂ ਕੀਤੀ ਜੀ, ਕਹਿੰਦਾ ਇਹ ਮੇਰਾ ਪੁੱਤਰ ਆ ਜੀ, ਇਹ ਪੁੱਤਰ ਬਿਮਾਰ ਹੋ ਗਿਆ, ਬੜੇ ਡਾਕਟਰਾਂ ਦੇ ਕੋਲ ਇਹਦਾ ਇਲਾਜ ਕਰਾਇਆ, ਦਿਨੋਂ ਦਿਨ ਰੋਗ ਵੱਧਦਾ ਗਿਆ ਵੱਧਦਾ ਗਿਆ। ਇੱਕ ਦਿਨ ਡਾਕਟਰ ਨੇ ਹੱਥ ਖੜੇ ਕਰ ਦਿੱਤੇ, ਕਹਿੰਦੇ ਇਹ ਬੱਚੇ ਦੀ ਸੇਵਾ ਕਰ ਲਓ, ਇਹ ਬੱਚਾ ਕੁਝ ਕੁ ਦਿਨਾਂ ਦਾ ਮਹਿਮਾਨ ਹੈ ਹੁਣ।
ਉਸ ਵੇਲੇ ਕਹਿੰਦੇ ਅਸੀਂ ਘਬਰਾ ਗਏ, ਸਾਨੂੰ ਸੌਣਾ ਭੁੱਲ ਗਿਆ, ਖਾਣਾ ਪੀਣਾ ਭੁੱਲ ਗਿਆ, ਸਾਨੂੰ ਹਰ ਵੇਲੇ ਟੈਨਸ਼ਨ ਰਹਿਣੀ, ਚਿੰਤਾ ਰਹਿਣੀ, ਫਿਕਰ ਰਹਿਣਾ ਬੱਚੇ ਦਾ ਕਿ ਡਾਕਟਰਾਂ ਨੇ ਬੱਚੇ ਨੂੰ ਜਵਾਬ ਦੇ ਦਿੱਤਾ ਹੈ। ਕਹਿੰਦੇ ਇੱਕ ਦਿਨ ਕੋਈ ਭਲਾ ਪੁਰਸ਼ ਸਾਨੂੰ ਮਿਲਿਆ, ਉਹ ਕਹਿੰਦਾ ਕੀ ਗੱਲ, ਤੁਹਾਡੇ ਚਿਹਰੇ ਮੁਰਝਾਏ ਹੋਏ ਕਿਉਂ ਨੇ? ਤੁਹਾਨੂੰ ਅੱਗੇ ਵੀ ਬੇਨਤੀ ਕਰਦਾ, ਚਿਹਰਾ ਬੰਦੇ ਦਾ ਬੋਲਦਾ ਹੈ, ਇਹ ਖੁਸ਼ ਹੈ ਕੀ ਗੱਲ ਹੈ? ਤੁਹਾਡੇ ਚਿਹਰੇ ਮੁਰਝਾਏ ਹੋਏ ਕਿਉਂ ਨੇ? ਬੜੀ ਟੈਨਸ਼ਨ ਤੁਹਾਡੇ ਚਿਹਰੇ ਤੇ। ਕਹਿੰਦੇ ਸਾਰੀ ਗੱਲ ਦੱਸੀ, ਇਹ ਇੱਕੋ ਇੱਕ ਸਾਡਾ ਬੱਚਾ ਹੈ, ਇਹ ਬਿਮਾਰ ਹੋ ਗਿਆ, ਡਾਕਟਰਾਂ ਨੇ ਜਵਾਬ ਦੇ ਦਿੱਤਾ ਇਹਨੂੰ, ਹੁਣ ਅਸੀਂ ਕੀ ਕਰੀਏ? ਟੈਨਸ਼ਨ ਚ ਨਾ ਹੋਈਏ ਤਾਂ ਹੋਰ ਕੀ ਕਰੀਏ? ਹਰ ਵੇਲੇ ਚਿੰਤਾ ਰਹਿੰਦੀ, ਸਾਨੂੰ ਤਾਂ ਖਾਣਾ ਪੀਣਾ ਵੀ ਭੁੱਲ ਗਿਆ। ਉਸ ਵੇਲੇ ਉਹ ਭਲਾ ਪੁਰਸ਼ ਆਖਣ ਲੱਗਾ, ਕੋਈ ਗੱਲ ਨਹੀਂ, ਘਬਰਾਓ ਨਾ, ਦੁਨਿਆਵੀ ਡਾਕਟਰ ਨੇ ਤੁਹਾਨੂੰ ਜਵਾਬ ਦਿੱਤਾ ਹੈ ਨਾ, ਜੋ ਡਾਕਟਰਾਂ ਦਾ ਡਾਕਟਰ ਹੈ, ਵੱਡਾ ਡਾਕਟਰ, ਉਹਦੇ ਦਰ ਤੇ ਜਾਓ, ਉਹਦੇ ਅੱਗੇ ਜਾ ਕੇ ਫਰਿਆਦ ਕਰੋ, ਕਹਿੰਦੇ ਮੈਨੂੰ ਵਿਸ਼ਵਾਸ ਹੈ, ਭਰੋਸਾ ਹੈ, ਉੱਥੋਂ ਤੁਹਾਡਾ ਬੱਚਾ ਤੰਦਰੁਸਤ ਹੋ ਜਾਵੇਗਾ। ਤੇ ਕਹਿੰਦੇ ਵੱਡਾ ਡਾਕਟਰ ਕੌਣ ਹੈ? ਤੇ ਅੱਗੋਂ ਉਹ ਭਲੇ ਪੁਰਸ਼ ਨੇ ਬੜੇ ਪਿਆਰ ਵਿੱਚ ਆਖਿਆ, ਉਹਦਾ ਨਾਮ ਹੈ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੁਸੀਂ ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਹਿੰਦੇ ਹੋਰ ਕੋਈ ਚਾਰਾ ਨਹੀਂ ਸੀ, ਕਹਿੰਦੇ ਅਸੀਂ ਬਰਾਦਰੀ ਦੀ ਪਰਵਾਹ ਵੀ ਨਹੀਂ ਕੀਤੀ। ਫਿਰ ਕਹਿੰਦੇ ਉਹਨੇ ਸ਼ਰਧਾ ਨਹੀਂ ਭਰ ਦਿੱਤੀ, ਅਸੀਂ ਟਿਕਟਾਂ ਬੁੱਕ ਕਰਾਈਆਂ, ਇੱਥੇ ਅੰਮ੍ਰਿਤਸਰ ਪਹੁੰਚੇ, ਉੱਥੋਂ ਆਟੋ ਲਿਆ, ਹਰਿਮੰਦਰ ਸਾਹਿਬ ਪਹੁੰਚੇ। ਕਹਿੰਦੇ ਜਦੋਂ ਪਰਿਕਰਮਾ ਦੀਆਂ ਪੌੜੀਆਂ ਉਤਰੇ ਨਾ, ਸਤਿਗੁਰ ਦੇ ਚਰਨਾਂ ਤੇ ਨਮਸਕਾਰ ਜਦੋਂ ਕੀਤੀ, ਇੱਕਦਮ ਅੰਦਰ ਠੰਡ ਪੈ ਗਈ। ਗੁਰਬਾਣੀ ਦਾ ਕੀਰਤਨ ਹੋ ਰਿਹਾ ਸੀ, ਭਾਵੇਂ ਸਾਨੂੰ ਸਮਝ ਨਹੀਂ ਪਈ, ਪਰ ਅੰਦਰ ਇੱਕ ਠੰਡ ਪੈ ਗਈ, ਅੰਦਰ ਇੱਕ ਸ਼ਾਂਤੀ ਜੀ ਮਿਲੀ। ਤੇ ਕਹਿੰਦੇ ਕੀ ਵੇਖਦੇ ਸੀ, ਜਿਹੜਾ ਕੋਈ ਲੰਘਦਾ ਕੋਈ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ ਕਰਦਾ ਜਾ ਰਿਹਾ ਹੈ। ਗੁਰੂ ਰਾਮਦਾਸ ਦੇ ਪਵਿੱਤਰ ਸਰੋਵਰ 'ਚ ਜੇ ਕੋਈ ਇਸ਼ਨਾਨ ਕਰਦਾ, ਉਹ ਵੀ ਇਹ ਗੱਲ ਕਹਿੰਦਾ ਹੈ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਕੋਈ ਇਹ ਸ਼ਬਦ ਪੜ੍ਹਦਾ ਪਿਆ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ ਜੀ। ਕਿਤੇ ਸਾਨੂੰ ਇਹ ਸਾਰਾ ਮਾਹੌਲ ਵੇਖ ਕੇ ਤਾਂ ਅੰਦਰ ਸ਼ਾਂਤੀ ਆਈ। ਤੇ ਕਹਿੰਦੇ ਮੈਂ ਆਪਣੇ ਪੁੱਤਰ ਨੂੰ ਆਖਿਆ, ਪੁੱਤਰਾ ਹੁਣ ਡਾਕਟਰਾਂ ਨੇ ਜਵਾਬ ਦਿੱਤਾ ਹੀ, ਕੋਈ ਹੀਲਾ ਵਸੀਲਾ ਨਹੀਂ, ਹੁਣ ਸਾਡੀਆਂ ਬਾਹਾਂ ਖੜੀਆਂ ਨੇ, ਇਸ ਤੋਂ ਇਲਾਵਾ ਸਾਨੂੰ ਕੋਈ ਹੋਰ ਆਸਰਾ ਨਹੀਂ ਆਉਣਾ। ਇੱਕੋ ਇੱਕੋ ਆਸਰਾ ਗੁਰੂ ਰਾਮਦਾਸ ਜੀ ਦਾ ਹੋਣਾ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਨਾ, ਜਦੋਂ ਹਰ ਪਾਸੇ ਬਾਹਾਂ ਖੜੀਆਂ ਹੋ ਜਾਣ ਨਾ, ਸਾਰੇ ਹੀਲੇ ਵਸੀਲੇ ਖਤਮ ਹੋ ਜਾਣ, ਫਿਰ ਸ਼ਰਧਾ ਨਾਲ ਗੁਰੂ ਰਾਮਦਾਸ ਦੇ ਘਰ ਜਾ ਕੇ ਬੇਨਤੀ ਕਰਿਆ ਕਰੋ, ਹੇ ਗੁਰੂ ਰਾਮਦਾਸ ਪਿਤਾ ਜੀ, ਅਬ ਹਮ ਚਲੀ ਠਾਕੁਰ ਪਹਿਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਯਾਰ। ਲੋਕਾਂ ਦੀਆਂ ਚਤੁਰਾਈਆਂ, ਲੋਕਾਂ ਦੀਆਂ ਚਾਪਲੂਸੀਆਂ ਸਤਿਗੁਰੂ ਮੈਂ ਅੱਗ 'ਚ ਪਾ ਕੇ ਸਾੜ ਦਿੱਤੀਆਂ ਨੇ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਯਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ। ਹੁਣ ਮੈਨੂੰ ਕੋਈ ਚੰਗਾ ਕਵੇ ਭਾਵੇਂ ਕੋਈ ਮੈਨੂੰ ਮਾੜਾ ਆਖੇ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ
ਮੁਰਾਰ।
ਹੇ ਗੁਰੂ ਰਾਮਦਾਸ ਜੀ, ਤੇਰੀ ਸ਼ਰਨ ਚ ਆਏ, ਲਾਜ ਰੱਖੀ ਹੁਣ। ਕਹਿੰਦੇ ਮੈਂ ਪੁੱਤਰ ਨੂੰ ਆਖਿਆ, ਪੁੱਤਰ ਹੁਣ ਇਸ ਅਸਥਾਨ ਦਾ ਜੀ ਆਸਰਾ ਈ। ਤੇ ਕਹਿੰਦੇ ਸਰੋਵਰ ਦੇ ਕੰਢੇ ਤੇ ਗਏ, ਮੈਂ ਪੁੱਤਰ ਦੇ ਕੱਪੜੇ ਉਤਾਰੇ, ਸਿਰ ਤੇ ਰੁਮਾਲ ਬੰਨਿਆ ਹੋਇਆ ਸੀ। ਮੈਂ ਆਖਿਆ, ਪੁੱਤਰ ਸ਼ਰਧਾ ਨਾਲ ਇਸ਼ਨਾਨ ਕਰ, ਗੁਰੂ ਰਾਮਦਾਸ ਨੂੰ ਯਾਦ ਕਰਕੇ ਇਸ਼ਨਾਨ ਕਰਨਾ ਹੈ। ਕਹਿੰਦੇ ਮੈਂ ਪੁੱਤਰ ਦੀ ਉਂਗਲ ਫੜੀ, ਮੈਂ ਥੋੜਾ ਗਾਂਹ ਹੋ ਗਿਆ। ਤੁਹਾਨੂੰ ਪਤਾ ਬੱਚਾ ਛੋਟਾ ਹੋਵੇ ਨਾ, ਕਈ ਮਾਤਾ ਪਿਤਾ ਉਂਗਲ ਫੜ ਲੈਂਦੇ ਨੇ। ਕਹਿੰਦੇ ਮੈਂ ਮੈਂ ਪੁੱਤਰ ਚੁੱਭੀ ਮਾਰ ਨਾਲ ਆਖ ਧੰਨ ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ।
ਕਹਿੰਦੇ ਪੁੱਤਰ ਚੁੱਭੀ ਮਾਰੇ, ਆਖੇ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਕਹਿੰਦੇ ਨਾਲ ਨਾਲ ਪੁੱਤਰ ਆਖੇ, ਗੁਰੂ ਰਾਮਦਾਸ ਜੀ ਹੁਣ ਮੈਨੂੰ ਠੀਕ ਕਰ ਦਿਓ, ਮੇਰੇ ਮਾਤਾ ਪਿਤਾ ਮੈਨੂੰ ਤੁਹਾਡੀ ਸ਼ਰਨ ਵਿੱਚ ਲੈ ਕੇ ਆਏ, ਮੈਨੂੰ ਠੀਕ ਕਰ ਦਿਓ। ਬੱਚਾ ਵੀ ਤਰਲੇ ਪਾ ਰਿਹਾ, ਕਹਿੰਦੇ ਅਸੀਂ ਵੀ ਤਰਲੇ ਪਾ ਰਹੇ ਹਾਂ, ਗੁਰੂ ਰਾਮਦਾਸ ਜੀ ਕਿਰਪਾ ਕਰਿਓ, ਬੱਚਾ ਤੁਹਾਡੀ ਸ਼ਰਨ ਵਿੱਚ ਆਇਆ, ਹੁਣ ਤੁਸੀਂ ਕਿਰਪਾ ਕਰਨੀ ਜੇ, ਹੁਣ ਤੁਹਾਡਾ ਹੀ ਆਸਰਾ ਜੇ, ਤੁਹਾਡਾ ਹੀ ਭਰੋਸਾ ਜੇ। ਕਹਿੰਦੇ ਇਸ਼ਨਾਨ ਕਰਾ ਕੇ ਬੱਚੇ ਨੂੰ ਬਾਹਰ ਕੱਢਿਆ। ਕੁਝ ਸਮਾਂ ਪਰਕਰਮਾ 'ਚ ਬੈਠੇ ਤੇ ਕਹਿੰਦੇ ਅੱਜ ਬੱਚਾ ਪਤਾ ਕੀ ਕਹਿੰਦਾ? ਕਹਿੰਦਾ ਅੱਬੂ ਜੀ ਮੈਨੂੰ ਭੁੱਖ ਲੱਗੀ ਹੈ। ਕਹਿੰਦੇ ਕਿੰਨਾ ਸਮਾਂ ਹੋਇਆ ਬੱਚੇ ਨੇ ਪ੍ਰਸ਼ਾਦਾ ਨਹੀਂ ਛਕਿਆ ਸੀ, ਕੋਈ ਬ੍ਰੈਡ ਜਾਂ ਹੋਰ ਕੋਈ ਚੀਜ਼ ਦੇਣੀ, ਭੁੱਖ ਲੱਗਦੀ ਨਹੀਂ ਸੀ। ਤੇ ਕਹਿੰਦੇ ਕਿਸੇ ਨੇ ਪੁੱਛਿਆ ਗੁਰੂ ਕੇ ਲੰਗਰ ਕਿੱਧਰ ਨੇ? ਉਹਨੇ ਇਸ਼ਾਰਾ ਕੀਤਾ ਸਾਹਮਣੇ ਗੁਰੂ ਕੇ ਲੰਗਰ ਨੇ। ਕਹਿੰਦੇ ਜਾ ਕੇ ਗੁਰੂ ਕੇ ਲੰਗਰਾਂ 'ਚ ਗਏ, ਕਹਿੰਦੇ ਬੱਚੇ ਨੇ ਪ੍ਰਸ਼ਾਦਾ ਛਕਿਆ, ਅਸੀਂ ਵੀ ਪ੍ਰਸ਼ਾਦਾ ਛਕਿਆ। ਕਹਿੰਦੇ ਸਮਝ ਗਏ ਗੁਰੂ ਰਾਮਦਾਸ ਦੀ ਕਿਰਪਾ ਵਰਤ ਗਈ ਹੈ। ਕਹਿੰਦੇ ਕੁਝ ਸਮਾਂ ਕੀਰਤਨ ਸੁਣਿਆ, ਕਹਿੰਦੇ ਗੁਰੂ ਘਰ ਸੇਵਾ ਕੀਤੀ, ਸੰਗਤਾਂ ਵੀ ਸੇਵਾ ਕਰਦੀਆਂ। ਦੋ ਚਾਰ ਦਿਨ ਕਿਤੇ ਉੱਥੇ ਰਹੇ, ਮੁੰਡਾ ਤੰਦਰੁਸਤ ਹੋ ਗਿਆ, ਇਹ ਬੱਚਾ ਤੰਦਰੁਸਤ ਹੋ ਗਿਆ। ਕਹਿੰਦੇ ਹੁਣ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਕੇ ਜਦੋਂ ਵਾਪਸ ਆਉਣ ਲੱਗੇ ਨਾ, ਮੇਰੇ ਮਨ 'ਚ ਆਇਆ, ਇੰਨੀ ਦੂਰ ਆਏ ਆ, ਐਡੇ ਵੱਡੇ ਘਰ 'ਚ ਆਏ ਆ, ਕਿਉਂ ਨਾ ਹੋਵੇ ਇਹ ਆਬੇ ਹਯਾਤ ਆਪਣੇ ਮੈਂ ਪਿੰਡ ਵੀ ਥੋੜਾ ਲੈ ਜਾਵਾਂ। ਕਹਿੰਦੇ ਬਾਜ਼ਾਰ ਤੋਂ ਮੈਂ ਭਾਂਡਾ ਖਰੀਦਿਆ, ਉਹਦੇ 'ਚ ਇਹ ਆਬੇ ਹਯਾਤ ਭਰਿਆ ਗੁਰੂ ਰਾਮਦਾਸ ਦੇ ਸਰੋਵਰ ਦੇ ਵਿੱਚੋਂ। ਆਬੇ ਹਯਾਤ ਭਰ ਕੇ ਨਾ ਤੇ ਕਹਿੰਦੇ ਫਿਰ ਮੈਂ ਸੁੱਚਾ ਕੱਪੜਾ ਲਿਆ ਇੱਕ, ਉਹਦਾ ਮੂੰਹ ਬੰਨਤਾ ਤੇ ਕਹਿੰਦੇ ਹੁਣ ਇਹ ਕੱਪੜਾ ਵਿਛਾ ਕੇ ਨਾ, ਪਵਿੱਤਰ ਅੰਮ੍ਰਿਤ ਹੈ ਗੁਰੂ ਰਾਮਦਾਸ ਦੇ ਘਰ ਦਾ, ਇਹ ਉੱਪਰ ਕੱਪੜਾ ਵਿਛਾ ਕੇ ਉੱਪਰ ਇਹ ਬਰਤਨ ਰੱਖਿਆ ਤੇ ਬਰਤਨ ਦਾ ਮੂੰਹ ਬੰਨਿਆ ਹੋਇਆ। ਤੇ ਕਹਿੰਦੇ ਇਹ ਮੁਸਲਮਾਨ ਵੀਰ ਇਹ ਸਰਦਾਰ ਨੂੰ ਸਾਰੀ ਗੱਲ ਸੁਣਾ ਰਿਹਾ ਹੈ ਤੇ ਮੁਸਲਮਾਨ ਵੀਰ ਦੀਆਂ ਅੱਖਾਂ 'ਚ ਵੀ ਅੱਥਰੂ ਨੇ ਤੇ ਸਰਦਾਰ ਦੀਆਂ ਅੱਖਾਂ 'ਚ ਵੀ ਅੱਥਰੂ ਆ ਗਏ, ਪਿਆਰ ਵਾਲੇ ਜਲ ਆ ਗਿਆ ਭਾਵ। ਤੇ ਕਰਦਿਆਂ ਕਰਦਿਆਂ ਸਰਦਾਰ ਆਖਣ ਲੱਗਾ ਵੀ ਭਾਈ ਸਾਹਿਬ, ਇਹ ਤੁਸੀਂ ਆਬੇ ਹਯਾਤ ਦਾ ਕਰੋਗੇ ਕੀ? ਹੁਣ ਤੁਸੀਂ ਇਹਦਾ ਕਰੋਗੇ ਕੀ? ਤੇ ਅੱਗੋਂ ਉਸ ਮੁਸਲਮਾਨ ਵੀਰ ਨੇ ਦੋਵੇਂ ਹੱਥ ਜੋੜ ਲਏ, ਕਹਿੰਦੇ ਸਰਦਾਰ ਜੀ, ਇਹ ਆਬੇ ਹਯਾਤ ਮੈਂ ਆਪਣੇ ਘਰ ਲੈ ਕੇ ਚੱਲਿਆ, ਆਪਣੇ ਪਿੰਡ ਲੈ ਕੇ ਚੱਲਿਆ। ਜਦੋਂ ਮੇਰੇ ਪਿੰਡ ਵਿੱਚ ਕਿਸੇ ਦਾ ਬੱਚਾ ਬਿਮਾਰ ਹੋਵੇਗਾ ਨਾ, ਜਦੋਂ ਮੇਰੇ ਪਿੰਡ 'ਚ ਕਿਸੇ ਦਾ ਬੱਚਾ ਬਿਮਾਰ ਹੋਵੇਗਾ, ਮੈਨੂੰ ਹੱਥ ਜੋੜ ਕੇ ਨਮਰਤਾ ਸਹਿਤ ਬੇਨਤੀ ਕਰੇਗਾ, ਭਲਿਆ ਇਹ ਬੜੇ ਵੱਡੇ ਘਰ ਦਾ ਆਬੇ ਹਯਾਤ ਈ, ਇਹ ਗੁਰੂ ਰਾਮਦਾਸ ਦੇ ਘਰ ਦਾ ਆਬੇ ਹਯਾਤ ਈ, ਆਪਣੇ ਬੱਚੇ ਨੂੰ ਪਿਆ, ਮੈਨੂੰ ਵਿਸ਼ਵਾਸ ਹੈ, ਭਰੋਸਾ ਹੈ ਤੇਰਾ ਬੱਚਾ ਤੰਦਰੁਸਤ ਹੋ ਜਾਏਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਬੜੇ ਵੱਡੇ ਘਰ ਦਾ ਆਬੇ ਹਯਾਤ ਈ, ਗੁਰੂ ਰਾਮਦਾਸ ਪਿਤਾ ਦੇ ਘਰ ਦਾ ਆਬੇ ਹਯਾਤ, ਜਿੱਥੇ ਅੱਠੇ ਪਹਿਰ ਕੀਰਤਨ ਹੁੰਦਾ ਹੈ, ਕੀਰਤਨ ਦੀਆਂ ਤਰੰਗਾਂ ਇਹ ਅੰਮ੍ਰਿਤ ਦੇ ਉੱਪਰ ਪਈਆਂ ਹੋਈਆਂ ਨੇ, ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ। ਮੇਰਾ ਪੁੱਤਰ ਵੀ ਇੱਥੋਂ ਠੀਕ ਹੋਇਆ ਹੀ, ਤੂੰ ਵੀ ਸ਼ਰਧਾ ਨਾਲ ਗੁਰੂ ਰਾਮਦਾਸ ਨੂੰ ਧੰਨ ਕਹਿ ਕੇ ਇਹ ਆਬੇ ਹਯਾਤ ਆਪਣੇ ਪੁੱਤਰ ਨੂੰ ਪਿਆ, ਮੈਨੂੰ ਵਿਸ਼ਵਾਸ ਹੈ, ਮੈਨੂੰ ਭਰੋਸਾ ਹੈ, ਮੈਨੂੰ ਯਕੀਨ ਹੈ, ਮੈਨੂੰ ਅਕੀਦਾ ਹੈ, ਤੇਰਾ ਪੁੱਤਰ ਵੀ ਰਾਜੀ ਹੋ ਜਾਵੇਗਾ।